ਅਲਟਾ ਮੈਂ ਉਹ ਮੇ ਮਤਲਬ ਮੈਨੂੰ ਖਾਡਦਾ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੇ ਪਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਅਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ 2 ਮਹੀਨੇ ਨੋਮਰਿਟ ਪਰਵਰਨ ਦੇ ਵਰਨਿੰਗ ਦਿੱਤੀ ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪਰਮੋਸ਼ਨ ਆ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਗ ਮੈਂ ਕੋਈ ਵੀ ਹੋ ਜੀ ਅਸਟ੍ਰੋਲੋਜੀ ਪਰ ਉਸ ਨੂੰ ਕੋਸ਼ਿਸ਼ ਨਹੀਂ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈਆਂ ਤਾਂ ਕਿ ਬਸ ਕੋਈ ਦੋ ਦਿਨ ਦਾ ਟ ਤੇ ਇਸ ਰੋਜ਼ ਨਾਈਟ ਤੇ ਵਾਲ ਦੇਖਣਾ ਨਾ ਤੇਰੇ ਦਵਾਕਵਾ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਨ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਨ ਬਈ ਸਟ੍ਰਕਚਰ ਵਾਲੇ ਜੇ ਮੇਰੇ ਨਾ ਦਿਮਾਗ ਤੇ ਮੇਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਰੋਲ ਰੋਲ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਰਿ ਸੋਸ਼ਲ ਮੀਡੀਆ ਤੇ ਅਗੂ ਰਹੀਆਂ ਮੇਰਾ ਫਰਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਤਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕੀਤੀ ਸਾਰਾ ਪੰਜਾਬ ਸਾਰਿਆਂ ਨੂੰ ਲੋਕੋ ਨਾਲ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਦਾ ਨਾ ਦਾ ਗੇਰੇ ਆਈ ਡੈਟਾ ਸ਼ਾਰਟਸ ਪਾ ਲੇ ਸ਼ਾਰਟ ਆਪ ਕੋ ਨਹੀਂ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਜਾਣ ਜਾਣ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਸ਼ ਕਰੀ ਜਾਂਦਾ ਜਿਹਨਾਂ ਆਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ ਅੱਜ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਕੋਈ ਕੋਈ ਕਈ ਉਹ ਫੋਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਚ ਕਰਦੀ ਕਿੱਥੇ ਆ ਨਾ ਔਰ ਕੋਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਰੀਆ ਵੀਡੀਓ ਨੂੰ ਨਾਰਮਲ ਕਰੂੰਗੀ ਮੈਂ ਬਹੁਤ ਘੱਟ ਵਾਰ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਔਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤਾਂ ਕਿ ਹਿੰਦਵਾ ਪਰ ਹੱਥ ਜੋੜ ਕੇ ਆ ਯਕੀਨ ਜੀ ਤੁਹਾਨੂੰ ਆ ਕਿ ਮੈਂ ਕਿਤੇ ਤੁਮਾਂ ਅਪਰੇ ਨਹੀਂ ਮੰਗਦੀ ਮੈਂ ਜ਼ਾਰੇ ਉਹ ਤਾਂ ਮੰਗਦੀ ਹਾਂ ਪਰ ਮੇਰੇ ਤਾਂ ਕਰ ਨਾ ਬੰਦ ਕਰ ਦਿਓ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਬਣਾ ਕੀਤਾ ਮੈਂ ਹਰ ਚੀਜ਼ ਹਰ ਵਾਰ ਰੁਕੀ ਹਾਂ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ